Harff Punjabi ਵੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਪਿਆਰੇ ਵਿਦਿਆਰਥੀ, ਦਰਸ਼ਕਾਂ ਨੂੰ ਨਵੇਂ ਸੈਸ਼ਨ ਦੀਆਂ ਮੁਬਾਰਕਾਂ, ਉਹਨਾਂ ਨੂੰ ਸਮੈਸਟਰ ਫਸਟ ਵਿੱਚ ਹੋਣ ਦੀਆਂ ਮੁਬਾਰਕਾਂ। ਤੇ ਸਮੈਸਟਰ ਫਸਟ ਦੇ ਵਿੱਚ ਵਿਆਕਰਨ ਦਾ ਜੋ syllabus ਹੈ, ਉਸ ਦੇ ਵਿੱਚ ਪ੍ਰਸ਼ਨ ਹੈ ਇੱਕ ਕਿ Taksali bhasha ਕਿਹੜੀ ਹੈ ਤੇ ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ। ਮੈਂ ਥੋੜਾ ਜਿਹਾ ਇਸ ਨੂੰ ਸਰਲ ਕਰਕੇ ਸਮਝਾਉਣ ਦੀ ਕੋਸ਼ਿਸ਼ ਕਰਾਂਗੀ ਤੇ ਤੁਸੀਂ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ। ਇਹ ਪ੍ਰਸ਼ਨ ਦਾ ਉੱਤਰ ਜੋ ਹੈ ਉਹ ਵੀਹ ਅੰਕਾਂ ਦੇ ਅਨੁਸਾਰ ਤੁਸੀਂ ਦੇਣਾ। ਔਰ ਗ੍ਰਾਮਰ ਦੇ ਵਿੱਚ ਬਹੁਤ ਵਾਰ ਲਿਮਟ ਜਿਹੜੀ ਹੁੰਦੀ ਨਾ, ਪੇਜ ਲਿਮਟ ਬਹੁਤ ਜ਼ਿਆਦਾ ਮਹੱਤਵਪੂਰਨ ਨਹੀਂ ਹੁੰਦੀ, ਤੁਹਾਡੀ ਇਨਫੋਰਮੇਸ਼ਨ ਮਹੱਤਵਪੂਰਨ ਹੁੰਦੀ ਹੈ, ਤੁਹਾਡੀ ਨੌਲੇਜ ਮਹੱਤਵਪੂਰਨ ਹੁੰਦੀ ਹੈ। ਭਾਸ਼ਾ ਸੰਚਾਰ ਦਾ ਮੁੱਖ ਸਾਧਨ ਹੈ। ਅਸੀਂ ਸਮਝਦੇ ਹਾਂ ਕਿ ਜਦੋਂ ਅਸੀਂ ਕਿਸੇ ਦੂਸਰੇ ਵਿਅਕਤੀ ਨਾਲ ਗੱਲ ਕਰਨੀ ਹੈ ਤਾਂ ਸਾਡੇ ਕੋਲ ਇੱਕ ਸਾਧਨ ਹੈ ਜਿਹੜਾ ਉਹ ਹੈ ਭਾਸ਼ਾ ਦਾ। ਬੇਸ਼ੱਕ ਅਸੀਂ ਇਸ਼ਾਰਿਆਂ ਨਾਲ ਵੀ ਦੂਸਰੇ ਨੂੰ ਆਪਣਾ ਪੈਗਾਮ ਦੇ ਸਕਦੇ ਹਾਂ, ਪਰ ਉਹ ਬਹੁਤ ਲੰਬਾ ਸਮਾਂ ਨਹੀਂ ਚੱਲ ਸਕਦਾ। ਲੰਬਾ ਸਮਾਂ ਅਸੀਂ ਭਾਸ਼ਾ ਨਾਲ ਹੀ ਆਪਣਾ ਕੰਮ ਚਲਾ ਸਕਦੇ ਹਾਂ ਉਮਰ ਭਰ। ਮਨੁੱਖ ਆਪਣੇ ਮਨ ਦੇ ਭਾਵਾਂ, ਵਿਚਾਰਾਂ ਤੇ ਅਨੁਭਵਾਂ ਦਾ ਪ੍ਰਗਟਾਵਾ ਭਾਸ਼ਾ ਦੇ ਮਾਧਿਅਮ ਰਾਹੀਂ ਕਰਦਾ ਹੈ। ਇਹ ਮਨੁੱਖ ਦੀ ਇੱਕ ਸਮਾਜਿਕ ਲੋੜ ਹੈ। ਮਨੁੱਖ ਦੇ ਸਮਾਜਿਕ ਵਿਕਾਸ ਵਿੱਚ ਭਾਸ਼ਾ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ। ਜਨਮ ਤੋਂ ਲੈ ਕੇ ਮੌਤ ਤੱਕ ਮਨੁੱਖ ਭਾਸ਼ਾ ਨਾਲ ਹੀ ਆਪਣੀ ਸਮਾਜਿਕ ਪਛਾਣ ਬਣਾਉਂਦਾ ਹੈ। ਅਸੀਂ ਅਕਸਰ ਦੇਖਦੇ ਹਾਂ ਕਿ ਬਹੁਤ ਸਾਰੇ ਚਿੰਨ੍ਹ ਵੀ ਐਸੇ ਹਨ ਜਿਹੜੇ ਭਾਸ਼ਾ ਦਾ ਰੋਲ ਅਦਾ ਕਰ ਸਕਦੇ, ਜਿਵੇਂ ਚੁਰਾਹੇ ਤੇ ਲਾਲ ਬੱਤੀ ਦਾ ਜਗਣਾ ਸਾਨੂੰ ਰੁਕਣ ਦਾ ਸੰਕੇਤ ਕਰਦਾ ਹੈ, ਪੀਲੀ ਬੱਤੀ ਸਾਨੂੰ ਥੋੜ੍ਹਾ ਜਿਹਾ ਉਡੀਕਣਾ ਤੇ ਹਰੀ ਬੱਤੀ ਸਾਨੂੰ ਚੱਲਣ ਦਾ ਸੰਕੇਤ ਦਿੰਦੀ ਹੈ। ਤਾਂ ਉਹ ਇੱਕ ਚਿੰਨ੍ਹਾਤਮਕ ਭਾਸ਼ਾ ਹੈ ਜਿੱਥੋਂ ਅਸੀਂ ਥੋੜ੍ਹਾ ਜਿਹਾ ਕੋਈ ਆਪਣਾ ਅਗਵਾਈ ਲੈ ਸਕਦੇ ਹਾਂ, ਪਰ ਉਂਝ ਗੱਲਬਾਤ ਹੀ ਸਾਨੂੰ ਰਿਸ਼ਤੇ ਜਿਹੜੇ ਹੈ ਸਾਡੇ ਉਹਨਾਂ ਨੂੰ ਪੱਕਾ ਕਰਦੀ ਹੈ ਔਰ ਭਾਸ਼ਾ ਬਹੁਤ ਜ਼ਰੂਰੀ ਹੈ। ਮਨੁੱਖ ਦੇ ਸਮਾਜਿਕ ਵਿਕਾਸ ਵਿੱਚ ਭਾਸ਼ਾ ਮਹੱਤਵਪੂਰਨ ਹੈ। ਜਨਮ ਤੋਂ ਲੈ ਕੇ ਮੌਤ ਤੱਕ ਮਨੁੱਖ ਭਾਸ਼ਾ ਨਾਲ ਹੀ ਜੁੜਿਆ ਰਹਿੰਦਾ ਹੈ। ਇਹ ਧੁਨੀਆਂ ਅਤੇ ਚਿੰਨ੍ਹਾਂ ਦਾ ਪ੍ਰਬੰਧ ਹੈ ਜੋ ਲਿਖ ਕੇ ਜਾਂ ਬੋਲ ਕੇ ਦੂਜਿਆਂ ਨਾਲ ਸਾਂਝੀਆਂ ਕੀਤੀਆਂ ਜਾ ਸਕਦੀਆਂ ਹਨ। ਹੁਣ ਅਗਲਾ ਵਿਸ਼ਾ ਹੈ ਸਾਡਾ ਕਿ Taksali bhasha ਕਿਹੜੀ ਹੈ। Taksali bhasha ਜਿਹੜੀ ਹੈ ਉਸ ਨੂੰ ਜਦੋਂ ਅਸੀਂ ਸਮਝਦੇ ਹਾਂ, ਦੱਸਦੇ ਹਾਂ, ਤਾਂ Taksali bhasha ਭਾਸ਼ਾ ਦੇ ਸ਼ੁੱਧ ਜਾਂ ਜਿਹੜਾ ਸਹੀ ਢੰਗ ਨਾਲ ਲਿਖਣ ਦੇ ਜੋ ਨਿਯਮ ਬਣਾਏ ਨੇ ਉਹ Taksali bhasha 'ਚ ਆ ਜਾਂਦੇ ਨੇ। ਤੇ Taksali bhasha ਕਿਸੇ ਵੀ ਖੇਤਰ ਦੀ ਉਹ ਭਾਸ਼ਾ ਹੁੰਦੀ ਹੈ ਜੋ ਉਸ ਇਲਾਕੇ ਵਿੱਚ ਲਿਖਤੀ ਅਤੇ ਜ਼ਬਾਨੀ ਰੂਪ ਵਿੱਚ ਪ੍ਰਵਾਨ ਹੁੰਦੀ ਹੈ। ਇਸ ਵਿੱਚ ਟਕਸਾਲੀ ਸ਼ਬਦ ਹੁੰਦੇ ਹਨ। ਤੇ ਟਕਸਾਲ ਤੋਂ ਭਾਵ ਜਿਵੇਂ ਹੈਗਾ ਨਾ, ਕਿਸੇ ਦੇਸ਼ ਦੇ ਸਿੱਕੇ ਬਣਦੇ ਆ ਜਿੱਥੇ ਤੇ ਦੇਸ਼ ਵਿੱਚ ਪ੍ਰਵਾਨਿਤ ਹੁੰਦੇ ਆ, ਉਵੇਂ Taksali bhasha ਕਿਸੇ ਇਲਾਕੇ, ਦੇਸ਼ ਜਾਂ ਪ੍ਰਾਂਤ ਵਿੱਚ ਸਰਬ ਪ੍ਰਵਾਨਿਤ ਹੁੰਦੀ ਹੈ। ਪੰਜਾਬੀ ਭਾਸ਼ਾ ਬੋਧ ਪੁਸਤਕ ਜਿਹੜੀ ਹੈ, ਜਿਹੜੀ ਕਿ ਕੇ ਐਲ ਐਸ ਵੱਲੋਂ ਲਿਖੀ ਹੈ। Taksali bhasha ਕਿਸੇ ਖਿੱਤੇ ਦੇ ਲੋਕਾਂ ਵੱਲੋਂ ਬੋਲੀਆਂ ਜਾਂਦੀਆਂ ਵੱਖ-ਵੱਖ ਵਿਲੱਖਣ ਭਾਸ਼ ਕਿਸਮ ਦੀਆਂ ਭਾਸ਼ਾਵਾਂ ਵਿੱਚੋਂ ਕੇਂਦਰੀ ਰੂਪ ਵਾਲੀ ਭਾਸ਼ਾ ਹੁੰਦੀ ਹੈ। ਡਾਕਟਰ ਮਿੰਨੀ ਸਲਵਾਨ ਨੇ ਆਪਣੀ ਪੁਸਤਕ ਵਿਆਕਰਨ ਦੇ ਸੰਕਲਪ 'ਚ ਲਿਖਿਆ ਕਿ Taksali bhasha ਨੂੰ ਅੰਗਰੇਜ਼ੀ ਵਿੱਚ ਸਟੈਂਡਰਡ ਲੈਂਗੁਏਜ ਵੀ ਕਹਿੰਦੇ ਹਨ, ਹਿੰਦੀ ਭਾਸ਼ਾ ਵਿੱਚ ਮਾਨਕ ਭਾਸ਼ਾ ਤੇ ਪੰਜਾਬੀ ਵਿੱਚ ਇਸ ਨੂੰ ਮਿਆਰੀ ਭਾਸ਼ਾ ਜਾਂ ਆਦਰਸ਼ ਭਾਸ਼ਾ ਕਿਹਾ ਜਾਂਦਾ ਹੈ। ਪੰਜਾਬੀ ਭਾਸ਼ਾ ਬੋਧ ਪੁਸਤਕ ਦੇ ਅਨੁਸਾਰ ਜਿਸ ਭਾਸ਼ਾ ਨੂੰ ਵਿਸ਼ਾਲ ਭਾਸ਼ਾਈ ਖੇਤਰ ਵਿੱਚ ਸਮਾਜਿਕ, ਰਾਜਨੀਤਿਕ ਪੱਧਰ ਤੇ ਮਾਨਤਾ ਮਿਲੇ, ਉਸ ਨੂੰ ਉਸ ਭਾਸ਼ਾ ਦਾ ਟਕਸਾਲੀ ਰੂਪ ਕਿਹਾ ਜਾਂਦਾ ਹੈ। ਹੁਣ ਅਸੀਂ ਗੱਲ ਕਰਾਂਗੇ Taksali bhasha ਦੀਆਂ ਵਿਸ਼ੇਸ਼ਤਾਵਾਂ ਕਿਹੜੀਆਂ ਨੇ। ਤੇ ਪਿਆਰੇ ਵਿਦਿਆਰਥੀਓ, ਪਹਿਲੀ ਜੋ ਵਿਸ਼ੇਸ਼ਤਾ Taksali bhasha ਦੀ ਉਹ ਹੈਗੀ ਹੈ ਕਿ ਇਹ ਮਿਆ- ਟਕਸਾਲੀ ਦਾ ਇੱਥੇ ਮਤਲਬ ਸਮਝ ਲਓ ਸਟੈਂਡਰਡ ਲੈਂਗੁਏਜ, ਆਦਰਸ਼ਕ ਲੈਂਗੁਏਜ, ਪ੍ਰਵਾਨਿਤ ਭਾਸ਼ਾ। ਜਿਹੜੀ ਭਾਸ਼ਾ ਅਸੀਂ ਨਾ ਆਮ ਤੌਰ ਤੇ, ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਭਾਸ਼ਾ ਮੁੱਖ ਤੌਰ ਤੇ ਦੋ ਤਰ੍ਹਾਂ ਦੀ ਹੈ, ਇੱਕ ਜਿਹੜੀ ਬੋਲਚਾਲ ਦੀ ਭਾਸ਼ਾ ਹੈ, ਇੱਕ ਜਿਹੜੀ ਲਿਖਤੀ ਭਾਸ਼ਾ ਹੈ। ਜਿਹੜੀ ਬੋਲਚਾਲ ਦੀ ਭਾਸ਼ਾ ਹੁੰਦੀ ਆ ਉਹ ਤਾਂ ਸਾਡੀ ਇਲਾਕਾਈ ਭਾਸ਼ਾ ਆ ਜਾਂ ਸਾਡੀ ਉਪਭਾਸ਼ਾ ਹੈ, ਪਰ ਜਿਹੜੀ ਲਿਖਤੀ ਭਾਸ਼ਾ ਉਹ ਸਾਰੀ ਸਟੇਟ ਦੀ ਇੱਕ ਹੋਊਗੀ, ਉਸ ਨੂੰ ਹੀ Taksali bhasha ਕਿਹਾ ਜਾਂਦਾ ਹੈ। ਤੇ Taksali bhasha ਪ੍ਰਵਾਨਿਤ ਭਾਸ਼ਾ ਦੇ ਤੌਰ ਤੇ ਹੁੰਦੀ ਹੈ। ਇਹਦੇ ਆਪਣੇ ਕੋਸ਼ ਹੁੰਦੇ ਆ, ਡਿਕਸ਼ਨਰੀਆਂ ਹੁੰਦੀਆਂ ਨੇ, ਆਪਣਾ ਸ਼ਬਦ ਭੰਡਾਰ ਹੁੰਦਾ ਆ, ਸ਼ੁੱਧ ਸ਼ਬਦ ਜੋੜ ਹੁੰਦੇ ਆ ਤੇ ਸ਼ਬਦ ਸਾਰੀ ਆਮ ਲੋਕਾਂ ਵੱਲੋਂ ਵੀ ਪ੍ਰਵਾਨਿਤ ਹੁੰਦੇ ਆ ਤੇ ਸਰਕਾਰ ਵੱਲੋਂ ਵੀ ਇਸ ਭਾਸ਼ਾ ਨੂੰ ਪ੍ਰਵਾਨਿਤ ਕੀਤਾ ਜਾਂਦਾ ਹੈ। ਮਿਆਰੀ ਭਾਸ਼ਾ ਜਾਂ Taksali bhasha ਰਾਜ ਭਾਸ਼ਾ ਦਾ ਦਰਜਾ ਪ੍ਰਾਪਤ ਕਰ ਲੈਂਦੀ ਹੈ ਕਿਉਂਕਿ ਇਸ ਨੂੰ ਉਸ ਰਾਜ ਦੇ ਸਮੂਹ ਲੋਕਾਂ ਦੀ ਪ੍ਰਵਾਨਗੀ ਹੁੰਦੀ ਹੈ। ਭਾਵ ਇਸ ਨੂੰ ਪੜ੍ਹੇ ਲਿਖੇ ਤੇ ਅਨਪੜ੍ਹ ਦੋਨਾਂ ਵਰਗਾਂ ਵਾਲੇ ਲੋਕ ਇਸ ਨੂੰ ਮਾਨਤਾ ਦਿੰਦੇ ਹਨ, ਤਾਂ ਹੀ ਇਹ ਟਕਸਾਲੀ ਬਣਦੀ ਹੈ। Taksali bhasha ਦਾ ਆਪਣਾ ਇੱਕ ਵਿਆਕਰਨ ਹੁੰਦਾ ਹੈ ਜੋ ਇਸ ਨੂੰ ਸ਼ੁੱਧ ਲਿਖਣ ਨਾਲ ਸੰਬੰਧਿਤ ਨਿਯਮਾਂ ਦਾ ਸੰਗ੍ਰਹਿ ਹੁੰਦਾ। ਜਿਵੇਂ ਪੰਜਾਬੀ ਭਾਸ਼ਾ ਦਾ ਵਿਆਕਰਨ ਹੈ, ਨਾਂਵ ਪੜਨਾਂਵ ਹੈ ਇਹਦੇ, ਜਾਂ ਇਹਦੇ ਵਾਕ ਉਪਵਾਕ ਹੈ, ਜਾਂ ਇਹਦੇ ਅਹ ਸਵਰ ਵਿਅੰਜਨ ਹੈ, ਇਹ ਸਾਰਾ ਇਹਦੀ Taksali bhasha ਹੋਣ ਕਰਕੇ ਹੀ ਹੈ। ਇਸ ਵਿੱਚ ਭਾਸ਼ਾ ਦੇ ਹਰ ਪੱਧਰ ਦੇ ਨਿਯਮ ਹੁੰਦੇ ਹਨ ਜੋ Taksali bhasha ਨੂੰ ਉਸ ਖੇਤਰ ਦੀਆਂ ਹੋਰ ਭਾਸ਼ਾਵਾਂ ਤੋਂ ਅਲੱਗ ਕਰਦੇ ਹਨ। Taksali bhasha ਉਸ ਪ੍ਰਾਂਤ ਦੀ ਸਰਕਾਰ ਵੱਲੋਂ ਸਰਕਾਰੀ ਕੰਮਕਾਜ ਲਈ ਪ੍ਰਵਾਨਿਤ ਹੁੰਦੀ ਹੈ। ਸਰਕਾਰੀ, ਗੈਰ ਸਰਕਾਰੀ, ਵਿੱਦਿਅਕ ਅਤੇ ਸਾਹਿਤਿਕ ਖੇਤਰਾਂ ਤੋਂ ਇਲਾਵਾ ਇਹ ਅਦਾਲਤੀ ਕੰਮਕਾਜ ਲਈ ਵੀ ਪ੍ਰਵਾਨਿਤ ਹੁੰਦੀ ਹੈ। ਇਹ ਸੰਚਾਰ ਸਾਧਨ, ਸਮਾਚਾਰ ਪੱਤਰ, ਰੇਡੀਓ, ਟੀਵੀ ਆਦਿ ਲਈ ਵੀ ਪ੍ਰਵਾਨਿਤ ਹੁੰਦੀ ਹੈ। Taksali bhasha ਦਾ ਆਪਣਾ ਇੱਕ ਵਿਸ਼ੇਸ਼ ਇਤਿਹਾਸ ਹੁੰਦਾ, ਮਤਲਬ ਐਵੇਂ ਨਹੀਂ ਕਿਸੇ ਵੀ ਭਾਸ਼ਾ ਨੂੰ ਜਾਂ ਉਪਭਾਸ਼ਾ ਨੂੰ ਟਕਸਾਲੀ ਬਣਾ ਦਿੱਤਾ ਜਾਂਦਾ, ਉਹਦਾ ਇੱਕ ਆਪਣਾ ਅਮੀਰ ਵਿਰਸਾ ਹੁੰਦਾ ਹੈ। ਇੱਕ ਰਾਜ ਦਾ ਦੂਜੇ ਰਾਜ ਤੋਂ ਵਖਰੇਵਾਂ ਨਿਰਧਾਰਤ ਕਰਨ ਲਈ ਵੀ Taksali bhasha ਆਧਾਰ ਬਣਦੀ ਹੈ। Taksali bhasha ਆਪਣੇ ਸੰਪਰਕ ਵਿੱਚ ਆਈਆਂ ਭਾਸ਼ਾਵਾਂ ਦੀਆਂ ਧੁਨੀਆਂ ਨੂੰ ਸੌਖੇ ਹੀ ਆਪਣੇ ਵਿੱਚ ਮਿਲਾ ਸਕਦੀ ਹੈ। ਜਿਵੇਂ ਫਾਰਸੀ ਦੀਆਂ ਧੁਨੀਆਂ ਸੱਸੇ ਪੈਰ ਬਿੰਦੀ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ ਨੂੰ ਪੰਜਾਬੀ ਦੀ Taksali bhasha ਨੇ ਆਪਣੇ ਅੰਦਰ ਸਮਾ ਲਿਆ ਹੈ।
ਤਾਂ ਇਸ ਪ੍ਰਕਾਰ Taksali bhasha ਲਚ ਲਚਕਦਾਰ ਹੁੰਦੀ ਹੈ, ਜਿਹੜੀ ਹੋਰਨਾਂ ਭਾਸ਼ਾਵਾਂ ਨੂੰ ਵੀ ਆਪਣੇ ਅੰਦਰ ਸਮਾ ਸਕਦੀ ਹੈ। ਟਕਸਾਲੀ ਪੰਜਾਬੀ ਵਿੱਚ ਜੇ ਅਸੀਂ ਗੱਲ ਕਰੀਏ ਤੇ ਪੰਜਾਬ ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ? ਮਾਝੀ। ਮਾਝੀ ਜਿਹੜੀ ਲਾਹੌਰ ਵੇਲੇ ਉਸ ਵੇਲੇ ਬੋਲੀ ਜਾਂਦੀ ਸੀ ਤੇ ਫਿਰ ਅੰਮ੍ਰਿਤਸਰ, ਗੁਰਦਾਸਪੁਰ ਜ਼ਿਲ੍ਹੇ 'ਚ ਬੋਲੀ ਜਾਂਦੀ ਸੀ, ਉਹਨੂੰ ਪੰਜਾਬ ਦੀ ਸਟੈਂਡਰਡ ਲੈਂਗੁਏਜ ਕਿਹਾ ਗਿਆ, ਕਿਉਂਕਿ ਇਸ ਲੈਂਗੁਏਜ ਦੇ ਵਿੱਚ ਇੱਕ ਤਾਂ ਬਹੁਤ ਜ਼ਿਆਦਾ ਫਲੈਕਸੀਬਿਲਟੀ ਮੰਨੀ ਗਈ ਹੈ, ਲਚਕ ਮੰਨੀ ਗਈ ਹੈ, ਤੇ ਦੂਜਾ ਇਹ ਭਾਸ਼ਾ ਜਿਹੜੀ ਆ ਉਹ ਥੋੜ੍ਹੀ ਬਾਕੀਆਂ ਦੇ ਮੁਕਾਬਲੇ, ਬਾਕੀਆਂ ਉਪਭਾਸ਼ਾਵਾਂ ਦੇ ਮੁਕਾਬਲੇ ਸਾਹਿਤ ਲਿਖਣ ਵਾਸਤੇ ਵਧੇਰੇ ਪ੍ਰਵਾਨਿਤ ਮੰਨੀ ਜਾਂਦੀ ਹੈ। Taksali bhasha ਮੂਲ ਰੂਪ ਵਿੱਚ ਇੱਕ ਉਪਭਾਸ਼ਾ ਹੀ ਹੁੰਦੀ ਹੈ, ਪਰ ਹੌਲੀ-ਹੌਲੀ ਇਹ ਸਟੈਂਡਰਡ ਭਾਸ਼ਾ ਜਾਂ ਦਰਜ ਭਾਸ਼ਾ ਦਾ ਰੂਪ ਧਾਰਨ ਕਰ ਲੈਂਦੀ ਹੈ। ਜਿਵੇਂ ਪੰਜਾਬੀ ਦੀ ਉਪਭਾਸ਼ਾ ਮਾਝੀ ਹੌਲੀ-ਹੌਲੀ ਟਕਸਾਲੀ ਭਾਸ਼ਾ ਦੇ ਰੂਪ ਵਿੱਚ ਸਥਾਪਿਤ ਹੋ ਗਈ। ਇੱਕ ਉਪਭਾਸ਼ਾ ਜਦੋਂ ਟਕਸਾਲੀ ਭਾਸ਼ਾ ਬਣਦੀ ਹੈ ਤਾਂ ਉਹ ਬਾਕੀ ਉਪਭਾਸ਼ਾਵਾਂ ਦੀ ਵੀ ਪ੍ਰਤੀਨਿਧਤਾ ਕਰਦੀ ਹੈ। ਸਿੱਟੇ ਵਜੋਂ ਬਾਕੀ ਉਪਭਾਸ਼ਾਵਾਂ ਉੱਤੇ ਵੀ ਉਸਦਾ ਕਾਫੀ ਪ੍ਰਭਾਵ ਪੈਣਾ ਸ਼ੁਰੂ ਹੋ ਜਾਂਦਾ ਹੈ। ਕਹਿਣ ਦਾ ਭਾਵ ਕਿ ਜੇ ਅਸੀਂ ਪੰਜਾਬੀ ਦੀ ਮਾਝੀ ਨੂੰ ਇਸ ਵੇਲੇ ਟਕਸਾਲੀ ਭਾਸ਼ਾ ਮੰਨ ਰਹੇ ਹਾਂ, ਤੇ ਉਹ ਬਾਕੀ ਜਿਹੜੀਆਂ ਸਾਡੀਆਂ ਮਲਵਈ ਆ, ਦੁਆਬੀ ਆ ਜਾਂ ਪੋਠੋ ਦੂਸਰੀਆਂ ਨੇ ਭਾਸ਼ਾਵਾਂ ਨੇ, ਮਾਝੀ, ਮਲਵਈ, ਦੁਆਬੀ, ਪੁਆਧੀ, ਪੋਠੋਹਾਰੀ, ਉਹਨਾਂ ਸਾਰੀਆਂ ਉੱਪਰ ਵੀ ਆਪਣਾ ਪ੍ਰਭਾਵ ਜਿਹੜਾ ਹੈ ਇਹਦਾ ਵੱਧ ਪੈਂਦਾ, ਕਿਉਂਕਿ ਇਹਦਾ ਦਾਇਰਾ ਹੌਲੀ ਹੌਲੀ ਵੱਧ ਜਾਂਦਾ। ਤੇ ਟਕਸਾਲੀ ਭਾਸ਼ਾ ਦੀ ਸ਼ੁੱਧੀ ਜਾਂ ਉੱਤਮਤਾ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਉਸ ਵਿੱਚ ਕਿੰਨਾ ਸਾਹਿਤ ਲਿਖਿਆ ਜਾ ਰਿਹਾ। ਹੁਣ ਲੇਖਕ ਦੀ ਭਾਸ਼ਾ ਵੀ ਬੇਟਾ ਦੋ ਤਰ੍ਹਾਂ ਦੀ ਹੁੰਦੀ ਹੈ। ਇੱਕ ਲੇਖਕ ਦੀ ਟਕਸਾਲੀ ਭਾਸ਼ਾ ਜਿਹੜੀ ਸਾਰਿਆਂ ਦੇ ਲਈ ਲਿਖਦਾ ਉਹ, ਇੱਕ ਉਹਦੇ ਪਾਤਰਾਂ ਦੀ ਭਾਸ਼ਾ ਹੁੰਦੀ ਹੈ ਜਿਹੜੀ ਉਸ ਇਲਾਕੇ ਦੇ ਲੋਕ ਹੀ ਬੋਲਦੇ ਜਾਂ ਬੋਲ ਸਕਦੇ ਆ, ਜਿਸ ਇਲਾਕੇ ਦੇ ਉਸਨੇ ਪਾਤਰ ਲਏ ਆ। Taksali bhasha ਦਾ ਬੌਧਿਕ ਪੱਧਰ ਉੱਚਾ ਹੋਣਾ ਜ਼ਰੂਰ, ਬੌਧਿਕ ਪੱਧਰ ਸਮਝਦੇ ਹੋ, ਗਿਆਨ, ਲੈ ਇੰਟਲੈਕਚੁਅਲ ਲੈਵਲ, ਪੜ੍ਹੇ ਲਿਖੇ ਵਰਗ ਦੇ ਸ਼ਬਦ ਹੋਣੇ ਜ਼ਰੂਰੀ ਹੈ ਤਾਂ ਕਿ ਬਾਕੀ ਉਪਭਾਸ਼ਾਵਾਂ ਵਿੱਚ ਸੰਜਮ ਰਹੇ ਤੇ ਵੱਖ-ਵੱਖ ਉਪਭਾਸ਼ਾਵਾਂ ਨੂੰ ਇਕੱਠਾ ਰੱਖਿਆ ਜਾ ਸਕੇ। ਹੁਣ ਗੱਲ ਕਰਦੇ ਹਾਂ ਪੰਜਾਬੀ ਦੀ ਟਕਸਾਲੀ ਭਾਸ਼ਾ ਕਿਹੜੀ ਹੈ। ਤਾਂ ਗੱਲ ਪੰਜਾਬੀ ਦੇ ਟਕਸਾਲੀ ਰੂਪ ਬਾਰੇ ਫੈਸਲਾ ਉੱਨੀ ਸੌ ਉਨੱਤੀ ਈਸਵੀ ਵਿੱਚ ਸਿੱਖ ਐਜੂਕੇਸ਼ਨ ਕਮੇਟੀ ਦੀ ਇਕੱਤਰਤਾ ਸਮੇਂ ਕਰ ਦਿੱਤਾ ਗਿਆ ਸੀ। ਇਸ ਮੀਟਿੰਗ ਵਿੱਚ ਭਾਈ ਵੀਰ ਸਿੰਘ, ਭਾਈ ਜੋਧ ਸਿੰਘ, ਲਾਲਾ ਧਨੀ ਰਾਮ ਚਾਤ੍ਰਿਕ, ਪ੍ਰਿੰਸੀਪਲ ਤੇਜਾ ਸਿੰਘ, ਪ੍ਰੋਫੈਸਰ ਸਾਹਿਬ ਸਿੰਘ ਨੇ ਭਾਗ ਲਿਆ। ਇਹ ਮੈਂ ਸਾਰੇ ਵੇਰਵੇ ਪੰਜਾਬੀ ਭਾਸ਼ਾ ਬੋਧ ਪੁਸਤਕ ਤੋਂ ਆਹ ਵਾਲੇ ਜਿਹੜੇ ਦੱਸ ਰਹੀ ਨਾ ਟਕਸਾਲੀ ਭਾਸ਼ਾ ਵਾਲੇ ਉੱਥੋਂ ਲਏ ਆ, ਜਿਨ੍ਹਾਂ ਨੇ ਸਪਸ਼ਟ ਕੀਤਾ ਕਿ ਪੰਜਾਬੀ ਉਚਾਰਨ ਪ੍ਰਧਾਨ ਭਾਸ਼ਾ ਹੈ ਤੇ ਮਾਝੇ ਦੇ ਇਲਾਕੇ ਦੇ ਉਚਾਰਨ ਨੂੰ ਕੇਂਦਰੀ ਜਿਹੜਾ ਰੂਪ ਹੈ ਵਿੱਚ ਸਵੀਕਾਰ ਕੀਤਾ ਗਿਆ। ਬਾਅਦ ਵਿੱਚ ਉੱਨੀ ਸੌ ਸੰਤਾਲੀ ਵਿੱਚ ਦੇਸ਼ ਵੰਡ ਹੋ ਜਾਣ ਨਾਲ ਪੰਜਾਬੀ ਭਾਸ਼ਾ ਦੇ ਖੇਤਰ ਵਿੱਚ ਅਚਾਨਕ ਤਬਦੀਲੀ ਆ ਗਈ। ਪੰਜਾਬੀ ਦੀਆਂ ਬਹੁਤ ਸਾਰੀਆਂ ਉਪਭਾਸ਼ਾਵਾਂ ਦੇ ਖੇਤਰ ਜਿਵੇਂ ਲਹਿੰਦੀ, ਪੋਠੋਹਾਰੀ, ਮੁਲਤਾਨੀ, ਝਾਂਗੀ ਆਦਿ ਪਾਕਿਸਤਾਨ 'ਚ ਚਲੇ ਗਏ ਤੇ ਦੂਜੇ ਪਾਸੇ ਚਿਰਾਂ ਤੋਂ ਰਾਜ ਦਰਬਾਰ ਤੇ ਸਿੱਖਿਆ ਖੇਤਰ ਵਿੱਚ ਵੰਚਿਤ ਪੰਜਾਬੀ ਭਾਸ਼ਾ ਸਿੱਖਿਆ ਦੇ ਖੇਤਰ ਵਿੱਚ ਰਾਜ ਭਾਸ਼ਾ ਘੋਸ਼ਿਤ ਕਰ ਦਿੱਤੀ ਗਈ। ਇਸ ਘੋਸ਼ਣਾ ਨੂੰ ਅਮਲ ਵਿੱਚ ਅਮਲ ਵਿੱਚ ਮਤਲਬ ਪ੍ਰੈਕਟਿਸ ਵਿੱਚ ਲਿਆਉਣ ਲਈ ਸਰਕਾਰੀ ਪੱਧਰ ਤੇ ਪੰਜਾਬੀ ਮਹਿਕਮਾ ਭਾਸ਼ਾ ਵਿਭਾਗ ਪੰਜਾਬ ਹੋਂਦ ਵਿੱਚ ਆਇਆ ਤੇ ਉਸ ਦੇ ਡਾਇਰੈਕਟਰ ਉਸ ਸਮੇਂ ਪ੍ਰਿੰਸੀਪਲ ਤੇਜਾ ਸਿੰਘ ਸਨ, ਜਿਨ੍ਹਾਂ ਨੇ ਮਾਝੀ ਨੂੰ ਪੰਜਾਬੀ ਦੀ ਟਕਸਾਲੀ ਭਾਸ਼ਾ ਮੰਨ ਲਿਆ। ਉਹ ਸਾਰੀ ਕਮੇਟੀ ਨੇ ਉੱਨੀ ਸੌ ਉਨੱਤੀ ਵਿੱਚ ਇਹ ਮੰਨ ਲਿਆ ਕਿ ਪੰਜਾਬੀ ਦੀ ਜਿਹੜੀ ਟਕਸਾਲੀ ਭਾਸ਼ਾ ਹੈ ਉਹ ਮਾਝੀ ਹੈ, ਪਰ ਇਸ ਨੂੰ ਲਾਗੂ ਉੱਨੀ ਸੌ ਸੰਤਾਲੀ ਤੋਂ ਬਾਅਦ ਵਿੱਚ ਕੀਤਾ ਗਿਆ। ਉੱਨੀ ਸੌ ਬਾਹਠ ਵਿੱਚ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੀ ਸਥਾਪਨਾ ਹੋ ਗਈ ਤੇ ਉਸ ਤੋਂ ਬਾਅਦ ਪੰਜਾਬੀ ਸ਼ਬਦ ਜੋੜ ਕੋਸ਼ ਤਿਆਰ ਕਰਨ ਲਈ ਜਿਹੜੀ ਅੱਠ ਮੈਂਬਰੀ ਕਮੇਟੀ ਬਣਾਈ ਗਈ ਸੀ, ਉਸ ਨੇ ਵੀ ਮਾਝੀ ਨੂੰ ਹੀ ਪੰਜਾਬੀ ਦੀ ਕੇਂਦਰੀ ਭਾਸ਼ਾ ਵਜੋਂ ਸਵੀਕਾਰ ਕੀਤਾ। ਹੁਣ ਤੁਹਾਨੂੰ ਇਹ ਸਮਝ ਆ ਗਈ ਕਿ ਪੰਜਾਬੀ ਦੀਆਂ ਮੁੱਖ ਤੌਰ ਤੇ ਚਾਰ ਉਪਭਾਸ਼ਾਵਾਂ ਨੇ, ਮਾਝੀ, ਮਲਵਈ, ਦੁਆਬੀ, ਪੁਆਧੀ। ਇਹਨਾਂ ਸਾਰਿਆਂ ਦੇ ਵਿੱਚੋਂ ਜਿਹੜੀ ਰਾਜ ਭਾਸ਼ਾ ਦੇ ਤੌਰ ਤੇ ਪ੍ਰਵਾਨਿਤ ਹੈ ਉਹ ਹੈ ਮਾਝੀ, ਜਿਸ ਦੇ ਵਿੱਚ ਬਹੁਤ ਸਾਰਾ ਲਿਟਰੇਚਰ ਵੀ ਲਿਖਿਆ ਜਾ ਰਿਹਾ ਤੇ ਜਿਹੜੀ ਅੰਮ੍ਰਿਤਸਰ, ਗੁਰਦਾਸਪੁਰ ਜ਼ਿਲ੍ਹਿਆਂ 'ਚ ਬੋਲੀ ਜਾਂਦੀ ਹੈ ਤੇ ਪਾਕਿਸਤਾਨੀ ਪੰਜਾਬ ਵਿੱਚ ਪਹਿਲਾਂ ਜਦੋਂ ਸੰਤਾਲੀ ਤੋਂ ਪਹਿਲਾਂ ਲਾਹੌਰ ਵਾਲੇ ਇਲਾਕੇ 'ਚ ਬੋਲੀ ਜਾਂਦੀ ਸੀ, ਤੇ ਉਸ ਭਾਸ਼ਾ ਨੂੰ ਹੀ, ਉਪਭਾਸ਼ਾ ਨੂੰ ਹੀ ਸਟੈਂਡਰਡ ਪੰਜਾਬੀ ਸਵੀਕਾਰ ਕਰਕੇ ਅੱਜ ਅਸੀਂ ਉਸ ਨੂੰ ਸਮੁੱਚੇ ਆਪਣੇ ਵਿਸ਼ਵ ਦੇ ਵਿੱਚ ਪੰਜਾਬੀ ਭਾਸ਼ਾ ਦਾ ਜੋ ਲਿਖਤੀ ਰੂਪ ਹੈ ਜਾਂ ਟਕਸਾਲੀ ਰੂਪ ਹੈ ਉਹ ਮਾਝੀ ਨੂੰ ਮੰਨਿਆ ਗਿਆ ਜਾ ਰਿਹਾ ਹੈ। ਤੇ ਇਸ ਪ੍ਰਕਾਰ ਟਕਸਾਲੀ ਭਾਸ਼ਾ ਵਾਲਾ ਵੀਹ ਅੰਕਾਂ ਦਾ ਪ੍ਰਸ਼ਨ ਤੁਸੀਂ ਕਰ ਸਕਦੇ। ਬਹੁਤ ਬਹੁਤ ਧੰਨਵਾਦ।